ਜਦੋਂ ਅਸੀਂ ਕੋਈ ਵੀ ਜੰਗ ਜਿੱਤਣੀ ਹੋਵੇ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਿਸਾਨਾਂ ਨੇ ਕਿਸੇ ਆਮ ਬੰਦੇ ਨੂੰ, ਐਂਬੂਲੈਂਸ ਨੂੰ, ਬਰਾਤ ਨੂੰ ਜਾਂ ਕਿਸੇ ਆਮ ਬੰਦੇ ਨੂੰ ਕੋਈ ਉਹ ਨਹੀਂ ਕਰਦੇ। ਇਹ ਸਰਕਾਰ ਨਾਲ ਟੱਕਰ ਹੈ ਸਾਡੀ। ਅਸੀਂ ਵੀ ਇਸ ਚੀਜ਼ ਦਾ ਸਮਰਥਨ ਦਿੰਦੇ ਹਾਂ। ਮੇਰੀ ਬੇਟੀ ਦਾ ਵਿਆਹ ਅੱਜ, ਅਸੀਂ DJ ਤੇ ਸਿਰਫ ਕਿਸਾਨੀ ਗਾਣੇ ਲਾਏ ਨੇ, ਅਸੀਂ ਹੋਰ ਕੋਈ ਗਾਣਾ ਨਹੀਂ ਲਾਇਆ। ਜੇ ਅਸੀਂ ਅੰਨਦਾਤਾ ਨਾਲੇ ਵੈਰ ਪਾਵਾਂਗੇ ਤਾਂ ਸਾਨੂੰ ਅੰਨ ਕਿੱਥੋਂ ਮਿਲੇਗਾ? ਕਿਸਾਨ ਹੈ, ਉਹ ਸਾਡਾ ਅੰਨਦਾਤਾ ਹੈ। ਇਹ ਸਰਕਾਰਾਂ ਵੀ ਕਹਿੰਦੀਆਂ ਨੇ, ਪਰ ਸਰਕਾਰਾਂ ਨਾਰਾ ਜ਼ਰੂਰ ਮਾਰਦੀਆਂ ਨੇ, ਪਰ ਨਾਲ ਹੀ ਛੁਰਾ ਮਾਰਦੀਆਂ ਨੇ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ, ਝੁਕੇ, ਕਿਸਾਨਾਂ ਦਾ ਜੋ ਵੀ ਮਸਲਾ ਉਹਨੂੰ ਹੱਲ ਕਰੇ ਔਰ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਅੱਗੇ ਤੋਂ ਸੇਧ ਮਿਲੇ ਕਿ ਉਹ ਇਸ ਸੰਘਰਸ਼ 'ਚ ਦੁਬਾਰਾ ਨਾ ਪੈ ਸਕਣ। ਵੀ ਸਰਕਾਰਾਂ ਨੇ ਜਿਹੜੀਆਂ ਸਾਡੀਆਂ ਆਵਾਮ ਦੀਆਂ ਗੱਲਾਂ ਸੁਣਦੀਆਂ ਨੇ, ਸਾਡੀ ਆਵਾਮ ਆ ਜਿਹੜੀ, ਸਾਡੀ ਜਨਤਾ ਇਹਦਾ ਦੁੱਖ ਸਮਝਦੀਆਂ ਨੇ, ਪਰ ਇਹ ਸਰਕਾਰ ਜਿਹੜੀ ਆਈ ਆ, ਇਹ ਜ਼ਾਲਮ ਸਰਕਾਰ ਆਈ ਆ, ਜਿਹਨੇ ਕਿਸੇ ਕਿਸਾਨ ਦਾ, ਕਿਸੇ ਗਰੀਬ ਦਾ ਕੋਈ ਦੁੱਖ ਨਹੀਂ ਸੁਣਿਆ।
Subscribe to One India channel and never miss an update.